ਸਾਡੇ ਦੋਹਤੇ ਪੋਤਰੀਆਂ ਪੋਤਰੇ ਜਿਹੜੇ ਉਹ ਸਕੂਲੋਂ ਆਉਂਦੇ ਨੇ, ਉਹਨਾਂ ਨੂੰ ਮਤਲਬ ਕਿ ਆਉਂਦਿਆਂ ਬਿਜਲੀ ਮਤਲਬ ਕਿ ਘਰ ਨਹੀਂ ਹੁੰਦੀ, ਉਹ ਘਰ ਦਾ ਜਿਹੜਾ ਸਮਾਨ ਹੈ ਜਾਂ ਫਰਿੱਜ ਵਗੈਰਾ ਜੇ ਹੁੰਦਾ ਉਹ ਵੀ ਖਰਾਬ ਹੋ ਜਾਂਦਾ। ਇਲੈਕਸ਼ਨ ਦੇ ਟਾਈਮ 'ਤੇ ਬਿਜਲੀ ਚੌਵੀ ਘੰਟੇ ਰਹਿੰਦੀ ਸੀ, ਉਸ ਟਾਈਮ ਕੋਈ ਕੱਟ ਨਹੀਂ ਲੱਗਦਾ ਸੀ। ਉਸ ਟਾਈਮ 'ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਚੌਵੀ ਘੰਟੇ ਬਿਜਲੀ ਆਏਗੀ, ਪਰ ਉਹ ਜਿਹੜੇ ਵਾਅਦੇ ਕੀਤੇ ਸੀ ਉਹ ਹੁਣ ਪੂਰੇ ਨਹੀਂ ਉਤਰ ਰਹੇ। ਹੁਣ ਬਿਜਲੀ ਤਕਰੀਬਨ ਦਸ ਗਿਆਰਾਂ ਘੰਟੇ ਹੀ ਆ ਰਹੀ ਹੈ, ਉਹ ਆਪਣੇ ਵਾਅਦਿਆਂ ਤੋਂ ਪਿੱਛੇ ਹਟ ਰਹੇ ਨੇ।
ਗਰਮੀ ਦਾ ਮੌਸਮ ਤੇ ਉਤੋਂ ਬਿਜਲੀ ਦਾ ਕਹਿਰ, ਸਾਰਾ ਦਿਨ ਘਰਾਂ ਦੇ ਵਿੱਚ ਬਿਜਲੀ ਗਈ ਰਹਿੰਦੀ ਹੈ, ਲੋਕਾਂ ਨੂੰ ਖਾਸੀ ਮੁਸ਼ਕਲ ਜਿਹੜੀ ਆ ਰਹੀ। ਮੈਂ ਇਸ ਵਕਤ ਖਰੜ ਦੇ ਸਨੀ ਇਨਕਲੇਵ ਦੇ ਵਿੱਚ ਇੱਕ ਘਰ ਦੇ ਵਿੱਚ ਖੜੀ ਹਾਂ, ਜਿੱਥੇ ਇਸ ਵਕਤ ਵੀ ਬੱਤੀ ਜਿਹੜੀ ਹੈ ਗਈ ਹੋਈ ਹੈ। ਸਾਰਾ ਦਿਨ ਇਸੇ ਤਰ੍ਹਾਂ ਬੱਤੀ ਜਿਹੜੀ ਕੁਝ ਕੁਝ ਸਮੇਂ ਦੇ ਅੰਤਰਾਲ ਦੇ ਬਾਅਦ ਜਾਂਦੀ ਰਹਿੰਦੀ ਹੈ। ਮੇਰੇ ਨਾਲ ਨੇ ਹਰਜਿੰਦਰ ਕੌਰ, ਜਿਹੜੇ ਸਾਰਾ ਦਿਨ ਘਰ ਰਹਿੰਦੇ ਨੇ, ਪਰ ਬਿਜਲੀ ਗਏ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਆਪਣੇ ਘਰ ਦਾ ਕੰਮ ਕਰਨਾ ਪੈਂਦਾ ਹੈ। ਮੈਂ ਗੱਲ ਕਰਦੀ ਹਾਂ ਹਰਜਿੰਦਰ ਜੀ ਦੇ ਨਾਲ। ਜੀ ਹਰਜਿੰਦਰ ਜੀ, ਸਾਰਾ ਦਿਨ ਬੱਤੀ ਜਿਹੜੀ ਹੈ ਗਈ ਰਹਿੰਦੀ ਹੈ ਤਕਰੀਬਨ ਅੱਧੇ ਅੱਧੇ ਘੰਟੇ ਦੇ ਅੰਤਰਾਲ ਦੇ ਬਾਅਦ, ਕਿੰਨੀ ਕੁ ਤੁਹਾਨੂੰ ਦਿੱਕਤ ਆਉਂਦੀ ਹੈ?
ਬਹੁਤ ਆਉਂਦੀ ਆ ਜੀ ਦਿੱਕਤ ਤਾਂ। ਫਰਿੱਜ ਦਾ ਪਾਣੀ ਹੋ ਜਾਂਦਾ, ਖਰਾਬ ਹੋ ਜਾਂਦਾ ਇਹ ਸਮਾਨ, ਪਾਣੀ ਠੰਡਾ ਨਹੀਂ ਹੁੰਦਾ ਹੈਗਾ।
ਹੂੰ ਹੂੰ
ਇਹ ਫਰਿੱਜ 'ਚ ਤਾਂ ਰਹਿੰਦਾ ਹੀ ਨਹੀਂ ਖਾਣਾ, ਟਾਈਮ ਦੀ ਟਾਈਮ ਹੀ ਬਣਾਉਣਾ ਪੈਂਦਾ ਹੈ।
ਹੂੰ ਹੂੰ ਇਹ ਜਿਵੇਂ ਹਰਜਿੰਦਰ ਜੀ ਕਹਿ ਰਹੇ ਨੇ ਕਿ ਟਾਈਮ ਤੇ ਟਾਈਮ ਉਹਨਾਂ ਨੂੰ ਸਾਰਾ ਖਾਣਾ ਬਣਾਉਣਾ ਪੈਂਦਾ, ਕਿਉਂਕਿ ਦਸ ਗਿਆਰਾਂ ਘੰਟੇ ਹੀ ਕੁੱਲ ਜਿਹੜੀ ਚੌਵੀ ਘੰਟਿਆਂ ਦੇ ਵਿੱਚ ਬੱਤੀ ਆਉਂਦੀ।
ਹਾਂ।
ਹੁਣ ਵੀ ਇਹਨਾਂ ਦਾ ਫਰਿੱਜ ਜਿਹੜਾ ਬੰਦ ਪਿਆ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗੀ ਜੋ ਵੀ ਇਸ ਦੇ ਵਿੱਚ ਸਮਾਨ ਪਿਆ ਹੋਏਗਾ, ਕਿਉਂਕਿ ਬੱਤੀ ਗਈ ਹੋਈ ਹੈ। ਜੇ ਜ਼ਿਆਦਾ ਸਮਾਂ ਇਹ ਬੱਤੀ ਗਈ ਰਹੇਗੀ ਤਾਂ ਸਮਾਨ ਜਿਹੜਾ ਆਪਣੇ ਆਪ ਹੀ ਖਰਾਬ ਹੋਏਗਾ, ਕਿਉਂਕਿ ਗਰਮੀ ਦੇ ਵਿੱਚ ਜੋ ਵੀ ਖਾਣ ਪੀਣ ਦਾ ਸਮਾਨ ਹੈ ਉਹ ਜ਼ਿਆਦਾ ਦੇਰ ਤੱਕ ਟਿਕਦਾ ਨਹੀਂ ਹੈ। ਇਸੇ ਤਰ੍ਹਾਂ ਬੱਚੇ ਵੀ ਜਦੋਂ ਸਕੂਲਾਂ ਤੋਂ ਘਰ ਆਉਂਦੇ ਨੇ ਤੇ ਗਰਮੀ ਉਹਨਾਂ ਨੂੰ ਝੇਲਣੀ ਪੈਂਦੀ ਹੈ, ਨਾ ਉਹ ਰੈਸਟ ਕਰ ਪਾਉਂਦੇ ਨੇ, ਨਾ ਹੀ ਟੀਵੀ ਦੇਖ ਸਕਦੇ ਨੇ, ਨਾ ਹੀ ਕੋਈ ਹੋਰ ਕੰਮ ਕੀਤਾ ਜਾ ਸਕਦਾ ਹੈ। ਤੁਸੀਂ ਵੇਖੋ, ਬੱਤੀਆਂ ਜਿਹੜੀਆਂ ਨੇ ਬੰਦ ਪਈਆਂ ਨੇ, ਬਲਬ ਵੀ ਇਸ ਵਕਤ ਇੱਥੇ ਬੰਦ ਨੇ, ਨਾ ਹੀ ਘਰਾਂ ਦੇ ਵਿੱਚ ਪੱਖੇ ਚੱਲਦੇ ਨੇ, ਕਿਉਂਕਿ ਇਨਵਰਟਰ ਵੀ ਪੂਰੀ ਤਰ੍ਹਾਂ ਬੱਤੀ ਗਏ ਹੋਣ ਕਰਕੇ ਚਾਰਜ ਨਹੀਂ ਹੋ ਪਾਉਂਦੇ, ਨਾ ਹੀ ਕੋਈ ਏਸੀ ਚਲਾ ਪਾ ਰਿਹਾ। ਸਾਰੀ ਦਿੱਕਤ ਜਿਹੜੀ ਹੈ ਲੋਕਾਂ ਨੂੰ ਆਉਂਦੀ ਹੈ। ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਸਰਕਾਰ ਦੇ ਝੂਠੇ ਵਾਅਦਿਆਂ ਦਾ ਜਿਹੜਾ ਸਾਹਮਣਾ ਉਹ ਲੋਕਾਂ ਨੂੰ ਹੀ ਕਰਨਾ ਪੈ ਰਿਹਾ। Jasmeet Kaur, A B P news, Mohali.